ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ ਕਬਾੜ ਮਾਰਕੀਟ ਦੇ ਵਿੱਚ ਤੇ ਇੱਥੇ ਆਪਾਂ ਅੱਜ ਟਰੈਕਟਰ ਦੇ ਆਪਣੇ ਦੇ ਮਗਰਾੜ ਲੈਣ ਗਏ ਸੀਗੇ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਮਾਹੌਲ ਵਿੱਚੋਂ ਵੀ। ਤੇ ਬਾਕੀ ਆਪਾਂ ਬਾਈ ਨਾਲ ਕਰਾਉਂਦੇ ਹਾਂ ਗੱਲ। ਇਹਨਾਂ ਕੋਲੇ ਮਗਰਾੜ ਵਗੈਰਾ ਸਾਰੀਆਂ ਸ਼ੀਟਾਂ ਵਗੈਰਾ ਸਾਰਾ ਕੁਝ ਹੀ ਮਿਲ ਜੂਗਾ। ਤੇ ਬਾਕੀ ਤੁਸੀਂ ਇਹਨਾਂ ਦੇ ਹੈਗੇ ਆ ਦੁਕਾਨ ਨੰਬਰ 259 ਤੇ ਆ ਇਹਨਾਂ ਦਾ ਕਾਰਡ ਆ ਗਿਆ ਤੇ ਨੰਬਰ ਤੁਸੀਂ ਕਾਰਡ ਤੋਂ ਲਿਖ ਸਕਦੇ ਹੋ, ਉੱਪਰ ਵੀ ਲਿਖੇ ਹੋਏ ਨੇ ਨੰਬਰ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਭਾਜੀ?
ਵਧੀਆ ਜੀ ਵਧੀਆ। ਤੇ ਆਪਣੇ ਕੋਲੇ ਜਿਹੜੇ ਹੈਗੇ ਆ ਇਹ ਨਵੇਂ ਮਗਰਾੜ ਵੀ ਮਿਲ ਜਾਂਦੇ ਤੇ ਪੁਰਾਣੇ ਵੀ ਮਿਲ ਜਾਂਦੇ?
ਹਾਂ, ਨਵੇਂ ਨਵੇਂ ਓਰੀਜਨਲ ਵੀ ਦੇਸੀ ਵੀ ਦੋਨੋਂ ਆਉਂਦੇ ਬਾਈ।
ਓਰੀਜਨਲ ਵੀ ਮਿਲ ਜਾਂਦੇ, ਦੇਸੀ ਵੀ ਮਿਲ ਜਾਂਦੇ ਆ। ਤੇ
ਦੇਸੀ ਜੋੜਾ 7000 ਤੋਂ ਸ਼ੁਰੂ ਆ, ਓਰੀਜਨਲ 12,000 ਤੱਕ ਹੈ ਬਾਈ।
ਦੇਸੀ ਜੋੜਾ 7000 ਤੋਂ ਸ਼ੁਰੂ ਹੋ ਕੇ ਓਰੀਜਨਲ 12, ਓਰੀਜਨਲ 12,000 ਤੱਕ ਹੈ।
ਹਾਂਜੀ, ਓਰੀਜਨਲ 12,000 ਤੱਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਟਰੈਕਟਰਾਂ ਦਾ ਅਲੱਗ-ਅਲੱਗ ਰੇਟ ਹੈ ਜੀ?
ਸਭ ਦੇ ਅਲੱਗ ਆ ਬਾਈ।
ਕਿਸੇ ਇੱਕ ਦੋ ਟਰੈਕਟਰਾਂ ਦੇ ਤੁਸੀਂ ਰੇਟ ਦੇ ਜਿਹੜੇ ਦੱਸ ਦਿਓ।
ਜਿਵੇਂ ਆਹ ਫਾਰਮ ਟਰੈਕ ਦੇ ਦੇਸੀ ਆ, ਇਹ 7.5 ਦੇ ਆ, ਓਰੀਜਨਲ 11,000 ਦੇ ਆ। ਤੇ ਜਿਹੜੇ ਇਹ 7 ਦੇ, ਹਾਂਜੀ, ਉਹ ਓਰੀਜਨਲ 11 ਦੇ।
ਅੱਛਾ ਜੀ, ਆਹ 7.5 ਦੇ ਦੇਸੀ ਓਰੀਜਨਲ ਪਏ ਨੇ, ਉਹ 11,000 ਦੇ ਆ। ਅੱਛਾ ਜੀ।
ਤੇ ਜਿਹੜੇ ਆਹ ਪਏ ਨਵੇਂ ਮਾਡਲ ਆ, ਜਿਹੜੇ ਅੱਜ ਕੱਲ੍ਹ ਫੋਰਡਾਂ ਨੂੰ ਲਾਉਂਦੇ, ਇਹ 14,000 ਦੀ ਪੇਟੀ ਆ।
ਹਾਂਜੀ, ਨਵੇਂ ਆ ਜਿਹੜੇ ਉਹ 14,000 ਦੀ ਪੇਟੀ ਹੈ, ਉਹ ਨਵੇਂ ਪਏ
ਹਾਂ, 911 ਦੇ 10,000 ਦੇ ਆ, ਜੌਂਡੀਅਰ ਦੇ 13,000 ਦੇ ਆ, ਮਹਿੰਦਰਾ ਦੇ 8,000 ਦੇ ਆ,
ਆ। ਜੌਂਡੀਅਰ ਦੇ ਦੋਸਤੋ 13,000 ਦੇ ਆ, 911 ਦੇ 10,000 ਰੁਪਏ ਦੇ ਆ,
ਤੇ ਮਹਿੰਦਰਾ ਦੇ 8,000 ਦੇ ਆ।
ਮਹਿੰਦਰਾ ਦੇ 8000 ਦੇ ਆ। ਇਹ ਰੇਟ ਅੱਜ ਦੇ ਆ, ਕਈ ਵਾਰ ਤੁਸੀਂ ਸਾਲ ਦੋ ਸਾਲਾਂ ਬਾਅਦ ਵੀਡੀਓ ਦੇਖੋ ਤਾਂ ਰੇਟ ਹੋ ਸਕਦਾ ਉਦੋਂ ਵੱਧ ਘੱਟ ਜਾਣਗੇ।
ਘੱਟ ਦੇ ਵੱਧਦੇ। ਹਾਂਜੀ,
ਬਾਈ ਜੀ ਯਾਰ ਕਹਿੰਦੇ ਵੀ ਪਹਿਲਾਂ ਵੀਡੀਓ ਪਾਈ ਸੀ ਕਿਸੇ ਨੇ ਤੇ ਵੀ 3 ਸਾਲਾਂ ਬਾਅਦ ਵੀ ਬਾਈ ਕਹਿੰਦੇ ਵੀ ਉਹੀ ਰੇਟ ਕਹੀ ਜਾਂਦੇ ਨੇ। ਤੇ ਆਹ ਸਾਰੇ ਓਰੀਜਨਲ ਵੀ ਮਿਲ ਜਾਣਗੇ ਤੇ ਜਿਹੜੇ ਹੈਗੇ ਆ ਪੁਰਾਣੇ ਵੀ ਮਿਲ ਜਾਣਗੇ, ਸਾਰਾ ਕੁਛ ਹੀ ਹੈਗਾ, ਹੁੱਕਾਂ ਵਗੈਰਾ।
2500 ਸੀਟ ਬਾਈ, 2500, 3500, 4500,
ਤੇ ਸੀਟ ਦਾ ਰੇਟ ਬਾਈ ਜੀ ਕਹਿੰਦੇ 2500, 3500 ਤੇ 4500 ਰੁਪਈਆ, ਅਲੱਗ-ਅਲੱਗ ਰੇਟ ਨੇ।
ਸੋ 3500, 4500। ਹਾਂਜੀ, ਬੰਪਰ 2300, 2500 ਫੁੱਲ ਹੈਵੀ ਨਟ ਬੋਲਟ ਨਾਲ,
ਤੇ ਬੰਪਰ ਵੀ ਮਿਲ ਜਾਣਗੇ ਜੀ ਆਪਣੇ 2300, 2500 ਨਟ ਬੋਲਟ ਨਾਲ। ਤੇ ਆਹ ਹੁੱਕ ਜੀ
2850 ਨਟ ਬੋਲਟ ਨਾਲ।
ਨਟ ਬੋਲਟ ਨਾਲ 2850 ਰੁਪਏ ਦੀ ਹੁੱਕ ਹੈਗੀ। ਤੇ ਆਹ ਵੇਖੋ ਜੀ, ਤੇ ਬੰਪਰ ਵੀ ਮਿਲ ਜਾਣਗੇ।
ਇਹ ਇੰਟਰ ਦਾ 3000 ਦਾ ਹੈਵੀ ਬੰਪਰ, 40 ਕਿਲੋ ਵਜਨ ਹੈ,
40 ਕਿਲੋ ਵਜਨ ਵਾਲਾ ਐਂਟਰ ਦਾ 3000 ਰੁਪਏ ਦਾ ਬੰਪਰ ਹੈ ਜੀ,
ਰਕਾਬਾਂ ਨਾਲ।
ਰਕਾਬਾਂ ਨਾਲ ਆ ਗਈਆਂ। ਤੇ ਬੰਪਰ ਸਾਰੇ ਟਰੈਕਟਰਾਂ ਦੇ ਮਿਲ ਜਾਣਗੇ, ਸ਼ੀਟਾਂ ਵੀ ਸਾਰੇ ਟਰੈਕਟਰਾਂ ਦੀਆਂ ਮਿਲ ਜਾਣਗੀਆਂ। ਬਾਈ ਜੀ ਹੋਰਾਂ ਕੋਲੇ
ਮਰਗਾੜ ਦੇ ਸਾਰੇ ਹੈਗੇ, ਕੋਈ ਵੀ ਦੇਖ ਲਓ।
ਬਾਈ ਕਹਿੰਦੇ ਮਗਰਾੜ ਵੀ ਸਾਰੇ ਟਰੈਕਟਰਾਂ ਦੇ ਮਿਲ ਜਾਣਗੇ, ਹੈਵੀ ਵੀ ਮਿਲ ਜਾਣਗੇ ਜਿਹੋ ਜਿਹਾ ਤੁਸੀਂ ਕਹੋਗੇ। ਜੇ ਤੁਸੀਂ ਕੋਲੇ ਖੜ੍ਹ ਕੇ ਰੰਗ ਕਰਵਾਉਣਾ, ਆਹ ਜਿਹੜੇ ਹੈਗੇ ਫਰੈਸ਼ ਪੀਸ ਪਏ ਆ, ਤੁਸੀਂ ਕੋਲੇ ਖੜ੍ਹ ਕੇ ਵੀ ਰੰਗ ਕਰਵਾ ਸਕਦੇ ਹੋ। ਤੇ ਸ਼ੀਟਾਂ ਦਾ ਦੇਖ ਲਓ ਤੁਸੀਂ, ਹੁੱਡ ਵਗੈਰਾ ਬਾਈ ਜੀ ਹੋਰਾਂ ਕੋਲੇ। ਤੇ ਸ਼ੀਟਾਂ ਦਾ ਤਾਂ ਕੋਈ ਅੰਤ ਹੀ ਨਹੀਂ, ਸਾਰੇ ਟਰੈਕਟਰਾਂ ਦੀਆਂ ਸ਼ੀਟਾਂ ਪਈਆਂ ਹੈਗੀਆਂ।
ਤੇ ਜੇ ਤੁਸੀਂ ਆ ਕੇ ਕੋਲੇ ਰੰਗ ਕਰਵਾਉਣਾ, ਓਰੀਜਨਲ ਲੈਣਾ ਜਾਂ ਜਿਵੇਂ ਵੀ ਲੈਣਾ ਤੁਸੀਂ, ਸਾਰਾ ਕੁਝ ਮਿਲ ਜੂ। ਆਹ ਵੇਖੋ, ਰੰਗ ਨਹੀਂ ਹੋਏ ਇਹ ਮਗਰਾੜ ਜਿਹੜੇ ਹੀ ਪਏ ਆ। ਤੇ ਜਦੋਂ ਤੁਸੀਂ ਮਰਜ਼ੀ ਆਓ, ਪਰ ਤੁਸੀਂ ਜਿਹੜਾ ਵੀਡੀਓ ਦਾ ਟਾਈਮ ਦੇਖਿਓ, ਕਈ ਵਾਰ ਨਾ ਰੇਟ ਦਾ ਫਰਕ ਪੈਂਦਾ, ਸਾਲ 6 ਮਹੀਨਿਆਂ ਬਾਅਦ ਤੁਸੀਂ ਦੇਖਦੇ ਹੋ। ਤੇ ਬਾਕੀ ਤੁਸੀਂ ਸਾਰਾ ਇੱਥੇ ਆ ਕੇ ਹੋਰ ਵੀ ਤੁਹਾਨੂੰ ਦਿਖਾਉਂਦੇ ਆਪਾਂ, ਬਹੁਤ ਟਰੈਕਟਰ ਨੇ, ਜਿੰਨਾ ਵੀ ਹੈਗਾ ਸਾਰਾ ਮਾਲ ਤੁਹਾਨੂੰ ਦਿਖਾਵਾਂਗੇ ਆਪਾਂ। 963 ਖੜਾ ਜੀ 4x4 ਕਬਾੜ 'ਚ, ਕਦੋਂ ਆ ਗਿਆ ਤੇ ਕਦੋਂ ਮੰਨ ਲਓ ਵੀ ਇਹਨੂੰ ਵੇਚ ਵੀ ਦਿੱਤਾ ਕਬਾੜ 'ਚ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਇੱਕ ਜਮਾਂ ਛੋਟਾ ਜਿਹਾ ਟਰੈਕਟਰ ਤੇ ਵਧੀਆ ਕੰਡੀਸ਼ਨ 'ਚ ਖੜਾ, ਬਹੁਤ ਸੋਹਣੇ। ਏਸੀ ਕੈਬਨ ਵਾਲੇ ਟਰੈਕਟਰ ਵੀ ਇੱਥੇ ਬਹੁਤ ਬਹੁਤ ਵੱਡੇ ਵੱਡੇ ਖੜੇ ਆ ਜੀ। 4x4 tractor ਹੈਗੇ ਤੇ ਬਹੁਤ ਟਰੈਕਟਰ, ਇੱਕ ਨਹੀਂ ਅੱਧਾ ਨਹੀਂ, ਬਹੁਤ ਜ਼ਿਆਦਾ। ਤੇ ਆਹ ਵੇਖੋ 3630 ਨਵੀਂ ਕੰਡੀਸ਼ਨ 'ਚ ਹੀ ਖੜੇ ਆ, ਜਮਾਂ ਬਿਲਕੁਲ ਨਵੇਂ ਆ। ਜਨਰੇਟਰ ਜੇ ਕਿਸੇ ਨੇ ਲੈਣੇ ਆ ਵੀਰ ਨੇ ਜਨਰੇਟਰ, ਆਹ 3630 ਦੇਖੋ ਜਮਾਂ ਬਿਲਕੁਲ ਨਵਾਂ ਜੀ। ਤੇ ਪਤਾ ਨਹੀਂ ਕੀ ਮਜਬੂਰੀ ਹੁੰਦੀ ਆ ਅਗਲੇ ਨੂੰ ਵੇਚਣ ਦੀ। ਇਹ ਮਨਾ 5630 ਖੜਾ ਜੀ ਤੇ ਪਤਾ ਨਹੀਂ ਕੋਈ ਕਾਪੀ ਨਹੀਂ ਕਾਗਜ਼ ਨਹੀਂ ਇਹਦੇ ਵਿੱਚ। ਕਹਿੰਦੇ ਜੀ ਬੰਗਾਲ ਨੰਬਰ, ਅਸੀਂ ਕਈ ਟਰੈਕਟਰ ਪੁੱਛਿਆ, ਵੈਸਟ ਬੰਗਾਲ ਨੰਬਰ ਕਹਿੰਦੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਨਰੇਟਰ ਟਰੈਕਟਰ 10-10 ਲੱਖ ਵਾਲੇ ਅਗਲਾ ਕਢਾ ਕੇ ਪਤਾ ਨਹੀਂ ਕਿਵੇਂ ਛੱਡ ਜਾਂਦਾ ਇੱਥੇ। ਆਹ ਟਰੈਕਟਰ ਹਜੇ ਲਾਂਚ ਹੋਏ ਨੂੰ ਵੀ ਮੈਨੂੰ ਲੱਗਦਾ ਥੋੜ੍ਹਾ ਟਾਈਮ ਹੀ ਹੋਇਆ ਹੋਊ ਤੇ ਸਾਡੇ ਮੂਹਰੇ ਮੂਹਰੇ ਲੈ ਕੇ ਆਇਆ ਇਹ, ਹੁਣੀ ਗੱਡੀ ਮਗਰ ਪਾ ਕੇ ਲਿਆਇਆ, ਜਿਹੜੀ ਲਿਫਟ ਕਰਕੇ ਲੈ ਕੇ ਆਉਂਦੀ ਹੁੰਦੀ ਆ, ਉਹਦੇ ਰਾਹੀਂ ਆਇਆ ਇਹ 6055 ਨਿਊ ਮਾਡਲ ਫਾਰਮ ਟਰੈਕ। ਤੇ ਪਤਾ ਨਹੀਂ ਕੀ ਨੁਕਸ ਆ, ਮੇਰੇ ਖਿਆਲ ਨਾਲ ਹੋ ਸਕਦਾ ਇਹ 25 ਮਾਡਲ ਹੀ ਹੋਵੇ ਜਾਂ 24। ਇਹ ਵੀ ਇੱਥੇ ਖੜਾ। ਤੇ ਬਾਕੀ ਜਨਰੇਟਰ ਹੋ ਗਏ,
ਆ ਬਾਈ ਕਬਾੜ ਵਾਲਾ ਕਹਿੰਦਾ ਉਹ ਵੀ ਕਾਪੀ ਕਰਦੇ।
ਬਹੁਤ ਛੋਟੇ ਛੋਟੇ ਟਰੈਕਟਰ ਤੇ ਸਾਰੇ ਹੀ ਮੰਨੋ ਲਾਈਨ ਦੇ ਵਿੱਚ ਖੜੇ ਆ। ਤੇ ਐਂ ਨਹੀਂ ਪਤਾ ਵੀ ਇਹ ਇਹਨਾਂ 'ਚ ਕੀ ਨੁਕਸ ਆ ਕੀ ਨਹੀਂ। ਤੇ ਵੱਡਾ ਕੰਮ ਹੀ ਹੈ ਇੱਥੇ ਤਾਂ ਦੋਸਤੋ, ਜੇ ਕੋਈ ਆਊਗਾ ਭਰਾ, ਕਈ ਵਾਰ ਬਾਗ ਵਾਲੇ ਨੂੰ ਚਾਹੀਦੇ ਹੁੰਦੇ ਆ। ਤੇ ਵਾਧੂ ਟਰੈਕਟਰ ਖੜੇ ਆ, ਬਹੁਤ ਵੱਡਾ ਇਹ ਹੈਗਾ ਜਿਹੜਾ ਕਬਾੜ ਮਾਰਕੀਟ ਪਟਿਆਲਾ ਦੀ। ਦੇਖੋ ਜੀ ਪਟਿਆਲਾ ਕਬਾੜ ਮਾਰਕੀਟ ਤੇ ਨਵੇਂ ਟਰੈਕਟਰ ਹੀ ਇੱਥੇ ਮਿਲਦੇ ਆਪਾਂ ਨੂੰ, ਜਮਾਂ ਨਵਿਆਂ ਵਰਗੀ ਆ। ਵਿੱਚ ਤਾਂ 23 23, 24 24 ਮਾਡਲ, 25 25 ਮਾਡਲ ਖੜੇ ਨੇ ਟਰੈਕਟਰ, ਦਿਖਾਉਂਦੇ ਆ ਤੁਹਾਨੂੰ।
ਪਹਿਲਾਂ ਵੀ ਅਸੀਂ ਤਾਂ ਆਪਾਂ ਮਗਰਾੜ ਲੈਣ ਆਏ ਸੀ ਟਰੈਕਟਰ ਦੇ, ਤੇ ਲੈ ਲਏ ਆਪਾਂ, ਗੱਡੀ 'ਚ ਹੀ ਧਰ ਲਏ ਆਪਣੀ 'ਚ। ਬਾਕੀ ਤੇ ਅਲਾਏ ਵੀਲ ਵੀ ਮਿਲ ਜਾਂਦੇ ਆ। ਸਵਿਫਟ ਦੇ ਅਲਾਏ ਵੀਲ ਦੇ ਆਪਾਂ ਪਤਾ ਕਰਿਆ ਸੀਗਾ ਇਹਨਾਂ ਤੋਂ, 11,000, 10,000, 9,500 ਇਹ ਰੇਟ ਤੇ ਹੈਗੇ ਆ। ਤੇ ਜੋ ਮਰਜ਼ੀ ਲਓ ਟਰੈਕਟਰ ਦਾ, ਕੋਈ ਵੀ ਸੰਦ ਲੈਣਾ, ਕੋਈ ਵੀ ਪਾਰਟ ਲੈਣਾ ਟਰੈਕਟਰ ਦਾ, ਸਾਰੇ ਹੀ ਮਿਲਦੇ ਆ। ਕੋਈ ਸਪੇਅਰ ਪਾਰਟ ਲੈਣਾ ਆਪਾਂ ਟਰੈਕਟਰ ਦਾ, ਲਿਫਟ ਲੈਣਾ, ਇੱਕ ਆਪਾਂ ਹਿੱਸੇ ਦਾ ਪਤਾ ਕਰਿਆ ਸੀਗਾ ਪ੍ਰੈਸ਼ਰ ਦਾ, ਟਰੈਕਟਰ ਪ੍ਰੈਸ਼ਰ ਦਾ ਹਿੱਸਾ ਸੀਗਾ 855 ਦਾ, ਤੇ ਉਹ ਦਿੰਦੇ ਸੀਗੇ ਆਪਾਂ ਨੂੰ 30,000 ਰੁਪਏ ਦਾ। ਵੀ 5000 ਦਾ ਕਹਿੰਦੇ ਸੀ ਵਿੱਚ ਕੱਟ ਲਾਂਗੇ, ਜਾਣੀ ਕਿ 25,000 ਰੁਪਏ ਨਾਲ ਲੈਂਦੇ ਸੀ। ਵਿੱਚ ਸਟੀਅਰਿੰਗ ਸਾਰਾ ਕੁਛ ਹੀ, ਹਿੱਸਾ ਹੋ ਗਿਆ ਤੇ ਆਪਣੀ ਪ੍ਰੈਸ਼ਰ ਵਾਲੀ ਕਿੱਟ ਹੋ ਗਈ ਨਾਲ, ਸਾਰਾ ਕੁਛ ਹੀ। ਬਾਕੀ ਦੇਖੋ ਤੁਸੀਂ, ਸਾਰੇ ਨਵੇਂ ਨਵੇਂ ਟਰੈਕਟਰ ਖੜੇ ਨੇ। ਬਾਕੀ ਪਤਾ ਵੀ ਕਰਿਆ ਸੀਗਾ ਆਪਾਂ ਟਰੈਕਟਰਾਂ ਦਾ, ਟਰੈਕਟਰ ਦੇ ਮਤਲਬ ਕਾਪੀ ਕੁਪੀ ਤਾਂ ਕਹਿੰਦੇ ਆ, ਕਈ ਤਾਂ ਕਹਿੰਦੇ ਹੈ ਨਹੀਂ ਕਾਪੀ, ਕਈ ਕਹਿੰਦੇ ਵੀ ਬੰਗਾਲ ਦਾ ਨੰਬਰ ਹੈ। ਤੁਸੀਂ ਪਤਾ ਕਰਕੇ ਲਿਆ ਸਕਦੇ ਹੋ। ਬਹੁਤ ਵਧੀਆ ਟਰੈਕਟਰ, ਜਿਵੇਂ ਹੁਣ ਏਸੀ ਕੈਬਨ 'ਚ ਖੜਾ ਟਰੈਕਟਰ। ਜਿਨ੍ਹਾਂ ਕੋਲੇ ਕਈ ਵਾਰ ਇਹ ਮਹਿੰਦਰਾ ਦੇ ਆ ਇੰਜਨ ਪਏ ਨੇ, ਆਪ ਹੀ ਹਿਸਾਬ ਲਾ ਲਓ ਗਿਣਤੀ ਨਹੀਂ ਵੱਜਦੀ ਇਹਨਾਂ ਦੀ। ਤੇ ਜਿਨ੍ਹਾਂ ਕੋਲੇ ਆਇਸ਼ਰਾਂ ਦਾ ਕੰਮ ਹੈ, ਉਹਨਾਂ ਕੋਲੇ ਆਇਸ਼ਰਾਂ ਦੇ ਇੰਜਨ ਖੜੇ ਨੇ। ਬਹੁਤ ਵੱਡੀ ਮਾਰਕੀਟ ਹੈ। ਤੁਸੀਂ <coughs> ਕਿਸੇ ਵੀ ਟਰੈਕਟਰ ਦੀ ਸ਼ੋਅ ਲੈਣੀ ਆ ਤੁਸੀਂ, ਮੰਨ ਲਓ ਵੀ ਨਵਾਂ ਕੋਈ 855 ਚਾਹੀਦੀ ਆ, 963 ਆ, ਸਾਰੇ ਟਰੈਕਟਰ ਇੱਥੇ ਕਬਾੜ 'ਚ ਹੀ ਖੜੇ ਨੇ। ਤੇ ਸ਼ੋਆਂ ਵੀ ਮਿਲ ਜਾਂਦੀਆਂ, 735 ਲਾ ਲਓ, ਤੇ ਜਿਹੜੇ ਦੀ ਮਰਜ਼ੀ ਟਰੈਕਟਰ ਤੁਸੀਂ ਸ਼ੋਅ ਲੈ ਸਕਦੇ ਹੋ। ਬਹੁਤ ਵੱਡਾ ਕਬਾੜ ਆ, ਪਰ ਗੱਡੀ ਤੇ ਵੀ ਗੇੜਾ ਨਹੀਂ ਆਉਣਾ ਇਹਦੇ 'ਚ। ਤੇ ਬੇਹਿਸਾਬਾ ਹੀ ਕਬਾੜ ਪਿਆ। ਜਿਵੇਂ ਆਹ ਨਿੱਕੇ ਟਰੈਕਟਰ ਨੇ, ਇਹ ਬਾਹਲੇ ਖੜੇ ਨੇ। ਆਹ ਟਰੈਕਟਰ ਬਾਹਲੇ ਖੜੇ ਆ ਜੀ। ਆਹ ਜਿਹੜੇ ਛੋਟੇ ਛੋਟੇ ਟਰੈਕਟਰ ਆ ਨਾ ਸੋਨਾਲੀਕਾ ਦੇ, ਇਹ ਬਹੁਤ ਜ਼ਿਆਦਾ ਖੜੇ ਆ ਇੱਥੇ, ਪਤਾ ਨਹੀਂ ਕੀ ਵਜ੍ਹਾ, ਬਹੁਤ ਜ਼ਿਆਦਾ ਟਰੈਕਟਰ ਖੜੇ ਆ।
ਜਿਵੇਂ ਨਾ 855 ਖੜਾ ਗਾ, ਮੇਰੇ ਖਿਆਲ 960 ਹੈ ਜੀ। ਆਹ ਫਾਰਮ 60 ਨਵਾਂ ਹੀ ਖੜਾ। ਬਾਕੀ ਆ ਬਿਨਾਂ ਐਕਸੀਡੈਂਟ ਤੋਂ ਵੀ ਕਈ ਗੱਡੀਆਂ ਖੜੀਆਂ ਹੁੰਦੀਆਂ। ਆ ਹੁਣ ਆ ਗੱਡੀ ਦੇ ਕਾਗਜ਼ ਵੀ ਉਵੇਂ ਇੱਕ ਚੜੇ ਹੋਏ ਸੀਟਾਂ ਦੇ ਜੀ, ਜਿਹੜੀ ਆ ਗੱਡੀ ਖੜੀ ਆ। ਬਾਜ਼ਾਰ ਬਹੁਤ ਵੱਡਾ ਗਾ ਜੀ। ਬਾਕੀ ਇੱਥੋਂ ਜਿਹੜੀ ਵੀ ਤੁਸੀਂ ਚੀਜ਼ ਲੈਣੀ ਆ, ਸਭ ਕੁਝ ਮਿਲੂਗਾ। ਟਾਇਰ ਲੈ ਲਓ, ਕੁਝ ਵੀ ਲੈ ਲਓ, ਸਭ ਕੁਝ ਮਿਲ ਜਾਣਾ ਤੁਹਾਨੂੰ ਇੱਥੋਂ। ਰਿੰਬ ਲੈ ਲਓ। ਕਰੀਟਾ ਗੱਡੀ ਵੀ ਖੜੀ ਹੈ ਜੀ, ਬਲੈਨੋ ਵੀ ਖੜੀ ਹੈ ਕਬਾੜ 'ਚ। ਆ ਮੈਸੀ 475 ਨਵਾਂ ਹੀ ਖੜਾ ਕਬਾੜ 'ਚ, ਦੇਖੋ ਜੀ। ਬਾਕੀ ਇਹ ਤੁਸੀਂ ਬਣਿਆ ਤਾਂ ਸਾਰਾ ਟਰੈਕਟਰ ਹੀ ਲੈ ਕੇ ਆਣਾ, ਜਿਵੇਂ ਹੁਣ 50 50 ਡੀ ਖੜਾ ਗਾ, 855 ਖੜਾ, ਤੇ ਉਵੇਂ ਵੀ ਦੇ ਦਿੰਦੇ ਆ ਬਣਿਆ ਬਣਾਇਆ ਟਰੈਕਟਰ ਇਹ। ਤੇ ਬਾਕੀ ਤੁਸੀਂ ਸੰਗਲੀਆਂ, ਟੂਲ ਲੈਣਾ, ਕੁਝ ਵੀ ਲੈਣਾ ਤੇ ਸਾਰਾ ਕੁਝ ਮਿਲਦਾ ਜੀ। ਜੇਸੀਬੀਆਂ ਵੀ ਖੜੀਆਂ। ਲਓ ਜੀ, ਗੇੜਾ ਦਵਾਤਾ ਤੁਹਾਡਾ ਬਾਜ਼ਾਰ ਦਾ ਆਪਾਂ। ਹਜੇ ਕੁਛ ਨਾ ਕੁਛ ਬਾਜ਼ਾਰ ਰਹਿ ਗਿਆ ਹੋਣਾ ਆਪਾਂ ਤੋਂ। ਗੱਡੀਆਂ ਵੀ ਖੜੀਆਂ ਆ। ਜਿਹੜੇ ਹੈਗੇ ਆ ਜਨਰੇਟਰ ਜਿਹੜੇ, ਬਹੁਤ ਜ਼ਿਆਦਾ ਜਨਰੇਟਰ ਖੜੇ ਨੇ ਤੇ ਦਿਖਾ ਰਹੀ ਤੁਹਾਨੂੰ ਸਾਰੇ ਟਰੈਕਟਰ। ਜਿਹਦਾ ਮਰਜ਼ੀ ਕੋਈ ਵੀ ਸੰਦ ਤੁਸੀਂ ਲਹਾ ਸਕਦੇ ਹੋ ਕਹਿ ਕੇ, ਜਿਹੜੇ ਵੀ ਤੁਹਾਨੂੰ ਸੰਦ ਦੀ ਲੋੜ ਹੈ, ਮਗਰਾੜ ਲਾ ਲਓ ਜਾਂ ਕੋਈ ਬੰਪਰ ਦਾ ਛੋਟੀ ਚੀਜ਼ ਹੈ ਤਾਂ ਨੇੜੇ ਵੀ ਮਿਲ ਜਾਂਦੀ ਹੈ ਆਪਣੇ। ਵੇਟ ਵਗੈਰਾ ਜਾਂ ਰਿੰਬ, ਕੋਈ ਚੁੱਲ੍ਹਾ ਲੈਣਾ, ਲਿਫਟ ਲੁਫਟ ਲੈਣੀ ਆ, ਸਾਰਾ ਕੁਛ ਜਿਹੜਾ ਖੜਾ ਟਰੈਕਟਰ ਤੁਸੀਂ ਲਹਾ ਸਕਦੇ ਹੋ। ਜਿੰਨੇ ਇਹਨਾਂ ਕੋਲ ਟਰੈਕਟਰ ਖੜੇ ਆ, ਚੱਲਦੇ ਟਰੈਕਟਰ ਦਾ ਵੀ ਲਾਹ ਕੇ ਦੇ ਦਿੰਦੇ ਆ ਜੀ। ਆਪਣੇ ਤੁਹਾਡੇ ਪਸੰਦ ਆਉਣਾ ਚਾਹੀਦਾ। ਵੱਡੇ ਤੋਂ ਵੱਡਾ ਟਰੈਕਟਰ ਹੈਗਾ ਜੀ। ਜਿਵੇਂ ਆਹ ਕੈਬਨ ਵਾਲਾ ਆ ਗਿਆ, 90 HP ਦਾ ਜੀ, ਆਹ ਏਸੀ ਕੈਬਨ ਵਾਲਾ ਆ ਗਿਆ ਟਰੈਕਟਰ। 110 HP ਤੱਕ ਵੀ ਅਸੀਂ ਟਰੈਕਟਰ ਦੇਖੇ ਇੱਥੇ ਖੜੇ ਹੈਗੇ।
ਪਤਾ ਨਹੀਂ ਕਿਵੇਂ ਦੇ ਕੇ ਜਾਂਦੇ ਆ, ਸਮਝੋਂ ਬਾਹਰ ਹੀ ਆ ਵੀ ਵਿੱਚ ਕਟਾ ਕਿਉਂ ਦੇ ਕੇ ਜਾਂਦੇ ਨੇ ਕਬਾੜ 'ਚ, ਸਮਝੋਂ ਬਾਹਰ ਹੈ ਇਹ ਗੱਲ। ਇੱਕ ਟਰੈਕਟਰ ਮੇਰੇ ਖਿਆਲ ਨਾਲ 25 ਮਾਡਲ ਹੀ ਹੋਊਗਾ, ਖੜਾ ਹੋਊਗਾ। ਕੋਈ ਮਗਰਾੜ ਲੈਣੇ ਆ, ਕੁਛ ਵੀ ਲੈਣਾ, ਟਾਇਰ ਵੀ ਦੇ ਦਿੰਦੇ ਆ। ਟਾਇਰਾਂ ਦੀਆਂ ਦੁਕਾਨਾਂ ਵੀ ਸਪੈਸ਼ਲ ਆਏ ਨੇ ਇਹਨਾਂ ਕੋਲੇ। ਜਿਵੇਂ ਆਹ 963 ਖੜਾ ਗਾ, ਜਮਾਂ ਨਵਾਂ ਹੀ। ਬਾਕੀ ਇੱਥੇ 4x4 tractor ਵੀ ਬਹੁਤ ਖੜੇ ਆ, ਦੇਖ ਸਕਦੇ ਹੋ ਤੁਸੀਂ ਸਾਰੀਆਂ ਹੀ ਦੋਨੇ ਸਾਈਡ ਐਂ ਬਾਜ਼ਾਰ ਭਰਿਆ ਹੋਇਆ। ਬਾਕੀ ਗੱਡੀਆਂ ਦਾ ਵੀ ਇੱਥੇ ਵਧੀਆ ਗੱਡੀਆਂ ਖੜੀਆਂ ਗਈਆਂ ਵਿੱਚ। ਕੋਈ ਆ ਜਿਵੇਂ ਨਵੀਂ ਗੱਡੀ ਹੈ, ਇਹਦੇ ਵੀ ਸਪੇਅਰ ਪਾਰਟ ਮਿਲ ਜੂ, ਐਕਸੀਡੈਂਟ ਅੱਗੋਂ ਹੋਇਆ ਵਾ। ਆ ਮੈਂ ਫਾਰਚੂਨਰ ਖੜੀ, ਇੱਕ ਫਾਰਚੂਨਰ ਜਮੀ ਨਵੀਂ ਖੜੀ ਸੀ ਇੱਥੇ। ਆ ਏਸੀ ਟਰੈਕਟਰ ਖੜਾ, ਸੋਨਾਲੀਕਾ ਖੜੇ ਨੇ। ਆਹ ਦੇਖੋ 4x4 ਖੜਾ ਜੀ। ਆਹ 4x4 ਖੜਾ 963 ਜੀ। ਬਾਕੀ ਸਾਰੀ ਹੁਣ ਘੁਮਾਤੀ ਆਪਾਂ ਮਾਰਕੀਟ ਤੇ ਤੁਹਾਡਾ ਆਪਾਂ ਮੰਨ ਵੀ ਆਹ ਟਰੈਕਟਰ ਖੜਾ ਹੈਗਾ ਜੀ, ਇਹ 24 25 ਮਾਡਲ ਹੀ ਆ, 25 ਮਾਡਲ ਹੀ ਹੋਣਾ ਮੇਰੇ ਖਿਆਲ ਨਾਲ ਜੀ। ਲਓ ਜੀ, ਆਪਣੇ ਤਾਂ ਇਹ ਗੱਡੀ ਦੇ ਵਿੱਚ ਟਿਕ ਗਏ, ਸਵਿਫਟ ਗੱਡੀ ਦੇ ਵਿੱਚ ਵੀ ਟਿਕ ਜਾਂਦੇ ਆ। ਤੇ ਮਗਰੋਂ ਆਪਾਂ ਖੋਲ ਕੇ ਧਰ ਲਏ। ਗੱਡੀ ਦੇ ਵਿੱਚ ਤੁਹਾਡਾ ਸੀਟ ਸੱਟ ਲਿਓ ਤੇ ਸੀਟ ਸੱਟ ਕੇ ਤੇ ਗੱਡੀ ਦੇ ਵਿੱਚ ਟਿਕ ਜਾਂਦੇ ਆ। ਤੁਸੀਂ ਵੀ ਮੰਨ ਲਓ ਗੱਡੀ 'ਚ ਲਿਆ ਸਕਦੇ ਹੋ।